ਮੇਰਾ ਪੁੱਤ ਠੀਕ ਆ।
4 ਦਿਨਾਂ ਰੋਟੀਆਂ ਖਾਧੀਆਂ, 4 ਦਿਨਾਂ ਦੀਆਂ ਰੋਟੀਆਂ ਖਾਧੀਆਂ।
ਆਏ ਹਾਏ ਹਾਏ ਆਏ ਹਾਏ,
ਤੁਸੀਂ ਖਾਧਾ ਕੁਛ? ਠੀਕ ਆ ਬੇਟਾ।
ਇਹ ਵੀ ਹੱਸੇ ਆ ਇਹਨਾਂ ਦੇ ਚਿਹਰੇ ਤੇ।
ਬੱਚੇ ਇਹਨਾਂ ਨੂੰ ਕੀ ਪਤਾ ਬਾਬਾ ਜੀ, ਇਹਨਾਂ ਨੂੰ।
ਹਾਂਜੀ, ਆਹ ਬਿਸਕੁਟ ਪਏ ਤੁਹਾਡੇ ਥੱਲੇ, ਫੜਾ ਦੋ ਨਿਆਣਿਆਂ ਨੂੰ। ਬਿਸਕੁਟ ਦੇ ਆ ਬੱਚੇ, ਲੈ ਲਓ ਪੁੱਤ।
ਆ ਲਓ ਯਾਰ, ਦੇਤੇ ਨਿਆਣਿਆਂ ਨੂੰ ਯਾਰ, ਉਹਨਾਂ ਨੂੰ ਦੇਤੇ, ਗਾਂਹ ਦੇ ਦਿੰਦੇ ਉਹ ਤਾਂ ਦੇ ਦਿੰਦੇ, ਹੋਰ ਦੇ ਦਿੰਦੇ। ਠੀਕ ਹੈ ਜੀ, ਚਲੋ। ਉਹ ਕੀ ਕਿੱਦਾਂ ਗਿਆ ਮੇਰਾ ਭਰਾ?
ਆਓ
ਪਿਆਸ ਲੱਗੀ ਸੀ? ਨਹੀਂ ਪੀਤਾ ਪਾਣੀ?
ਓਏ ਆ ਇਹਨਾਂ ਦੀ ਆ, ਇਹਨਾਂ ਦੇ
ਉਹ ਜਿਹੜਾ ਥੱਲੇ ਪੱਥਰ ਘਟਦਾ ਪਿਆ ਨਾ।
ਕੱਲ ਬਾਬਾ ਇੱਥੇ ਤੱਕ ਪਾਣੀ ਆ ਗਿਆ ਸੀ।
ਲੰਗਰ ਨੂੰ ਬਣਿਆ ਹੋਣਾ ਇੱਥੇ ਸਾਰੇ ਧੰਨਾਂ ਨੂੰ ਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਲੀ। ਹਾਂ,
ਅੱਜ ਸਭਾਵਾਂ ਰਮਦਾਸ ਦੇ ਵਿੱਚ ਚੱਲ
ਮੈਨੂੰ ਦੱਸੀ ਮਾੜਾ ਕਿੱਧਰੋਂ ਸਿੱਧਾ ਹੈ।
ਰੈਸਕਿਊ ਕਰ ਕਰ ਨਾਲ ਨਾਲ ਰੈਸਕਿਊ ਕਰਨ ਦੇ ਨਾਲ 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 ਸਮਾਨ ਹੋਰ ਲਟਰਪੰਡ ਦਿੱਤਾ ਜਾ ਰਿਹਾ ਜੀ, ਜੋ ਵੀ ਚੀਜ਼ ਲੋੜ ਆ। ਬਾਈ, ਕਿਹੜੇ ਪਿੰਡ ਜਾ ਰਹੇ ਆਪਾਂ?
ਆਪਾਂ ਨੰਗਲ ਸੋਲ ਬਾਬਾ ਜੀ ਤੇ ਘੁਮਰਾ ਪਿੰਡ ਜੀ।
ਉੱਥੇ ਇੱਕ ਭੈਣ ਆ,
ਹਾਂਜੀ, ਉਹ ਪ੍ਰੈਗਨੈਂਟ ਆ ਜੀ, ਉਹ ਬਹੁਤ ਤੰਗ ਨੇ, ਉਹ ਤਕਲੀਫ 'ਚ।
ਕਿੰਨੇ ਦਿਨਾਂ ਤੋਂ ਫਸੇ ਆ?
ਉਹ ਜਿੱਦਣ ਤੋਂ ਹੜ੍ਹ ਆਇਆ ਬਾਬਾ ਜੀ, ਉਦੋਂ ਤੋਂ ਹੀ ਆ, 3 ਦਿਨ ਹੋ ਗਏ ਆ ਉਹਨਾਂ ਨੂੰ।
ਹੁਣ ਕਿਹੜੇ ਕਿਹੜੇ ਪਿੰਡਾਂ 'ਚ ਜਾਣਾ ਹੁਣ ਆਪਾਂ?
ਅਸੀਂ ਨੰਗਲ ਸੋਲ, ਪੰਜ ਗਰਾਈ ਤੇ ਘੁਮਰਾ ਪਿੰਡ ਆ।
ਆਹ ਕਿਸ਼ਤੀਆਂ ਕਿੱਥੇ ਕਿੱਥੇ ਭੇਜੀਆਂ ਆਪਾਂ?
ਇਹ ਆਪਾਂ ਮੰਦਰਾਂ ਵਾਲੇ ਤੇ ਨੰਗਲ ਸੋਲ, ਘੁਮਰਾਏ ਤੇ ਪੰਜ ਗਰਾਈ ਜਾਵਾਂਗੇ ਆਪਾਂ ਜੀ।
ਸਾਰੀਆਂ ਪਿੰਡਾਂ ਨੂੰ ਭੇਜਤੀਆਂ ਆਪਣੀਆਂ ਸਾਰੀਆਂ ਲੱਗ।
ਹਾਂਜੀ ਹਾਂਜੀ ਹਾਂਜੀ, ਭੇਜਦੇ ਆ ਜੀ ਆਪਾਂ ਸਾਰੇ।
ਇਹ ਲੋਕਲ ਵੀਰ ਆ, ਕਿਹੜਾ ਪਿੰਡ ਤੇਰਾ ਵੀ?
ਮੇਰਾ ਘੁਮਰਾ ਪਿੰਡ ਹੈ ਜੀ।
ਇਹ ਲੋਕਲ ਆ, ਉਧਰ ਵੀ ਲੋਕਲ ਆ।
ਹਾਂਜੀ, ਆ ਸਾਡੇ ਬਹੁਤ ਫਸੇ ਆ।
ਹਰੇਕ ਪਿੰਡਾਂ ਨੂੰ ਦੋ ਦੋ ਨੂੰ ਇੱਕ ਇੱਕ ਕਿਸ਼ਤੀ ਬੋਟ ਦੇ ਦਿੱਤੀ ਗਈ ਆ।
ਹਾਂਜੀ ਹਾਂਜੀ ਹਾਂਜੀ, ਸਾਡੇ ਉਹ ਤੁਸੀਂ ਦੇ ਬੈਠੇ ਆ ਜੀ ਬਹੁਤ ਸੰਗਤਾਂ।
ਤੇ ਗੁਰੂ ਸਾਹਿਬ ਕਿਰਪਾ। ਧੰਨਵਾਦ, ਧੰਨਵਾਦ। ਜਾ ਰਹੀਆਂ ਜੀ, ਹੁਣ ਸੇਵਾਵਾਂ ਚੱਲ ਪਈਆਂ ਰਮਦਾਸ ਏਰੀਏ ਦੇ ਵਿੱਚ। ਕੱਲ ਕਲਾਨੌਰ ਸੀਗੇ, ਹੁਣ ਇੱਥੇ ਸੇਵਾਵਾਂ ਚੱਲ ਪਈਆਂ। ਨਾਲ ਮੇਰੇ ਨਾਲ ਪਾਲ ਮੇਰਾ ਭਰਾ ਅੱਜ ਸੇਵਾਵਾਂ ਅੱਜ ਕਰਾਉਣ ਦੇ ਲਈ ਕਿੱਦਾਂ।
ਬਹੁਤ ਬੁਰੇ ਹਾਲਾਤ ਨੇ ਜੀ, ਪਰ ਇਹ ਬਹੁਤ ਵੱਡੀ ਗੱਲ ਆ ਵੀ ਪਿਛਲੇ 20-25 ਦਿਨ ਤੋਂ ਬਾਬਾ ਦੀਪ ਸਿੰਘ ਸੇਵਾ ਦਲ ਗੜਦੀਵਾਲ ਜਿਹੜਾ ਦਿਨ ਰਾਤ, ਮਤਲਬ ਮੁੰਡੇ ਵੀ ਥੱਕ ਜਾਂਦੇ ਨੇ ਕਈ ਵਾਰੀ, ਨੀਂਦ ਵੀ ਪੂਰੀ ਨਹੀਂ ਹੁੰਦੀ, ਪਰ ਦਿਨ ਰਾਤ ਲੋਕਾਂ ਦੀ ਸੇਵਾਵਾਂ ਦੇ ਵਿੱਚ ਹਾਜ਼ਰ ਆ ਜੀ ਸੰਸਥਾ।
ਉਹ
ਹੁਣ ਵੀ ਇੱਕ ਭੈਣ ਨਾਲ ਜਿਹੜੇ ਪ੍ਰੈਗਨੈਂਟ ਨੇ, ਉਹਨਾਂ ਨੂੰ ਲੈਣ ਚੱਲੇ ਆ ਜੀ।
ਧੰਨਵਾਦ, ਧੰਨਵਾਦ।
ਵੀਰ ਉਹਨਾਂ ਨੇ ਪਿੰਡ ਦੱਸਿਆ, ਕਾਫੀ ਪ੍ਰੋਬਲਮ ਚ ਨੇ, ਜਦੋਂ ਦਾ ਪਾਣੀ ਆਇਆ ਉਦੋਂ ਦੀ ਫਸੇ ਹੋਏ ਨੇ ਜੀ। ਲਓ ਜੀ, ਵੀਰ ਮਨਜੋਤ ਸਿੰਘ ਗੜਦੀਵਾਲ ਤੋਂ ਪਿਛਲੇ 25 ਦਿਨ ਤੋਂ ਜਿਹੜੀ ਸੇਵਾਵਾਂ ਦੇ ਰਹੀ ਹੈ ਜੀ ਹੜ੍ਹਾਂ ਦੇ ਵਿੱਚ, ਜਿੰਨੇ ਵੀ ਵੀਰ ਜਿਹੜੇ ਘਰਾਂ ਦੇ ਵਿੱਚ ਫਸ ਜਾਂਦੇ ਨੇ। ਹੁਣ ਵੀ ਇੱਕ ਪ੍ਰੈਗਨੈਂਟ ਲੇਡੀ ਨੂੰ ਜਿਹੜਾ ਲੈਣ ਚੱਲੇ ਆ ਜੀ। ਕਿਹੜਾ ਪਿੰਡ ਆ ਵੀਰੇ?
ਉਹ ਵੀਰੇ ਨੰਗਲ ਸੋਲ ਹੈ ਬਾਬਾ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਨੰਗਲ ਸੋਲ ਤੋਂ ਫਸੇ।
ਉਹ ਕਦੋਂ ਕਦੇ ਫਸੇ ਪਏ ਨੇ ਜੀ?
ਬਾਬਾ ਜੀ, 3 ਦਿਨ ਹੋ ਗਏ, ਜਿੱਦਣ ਦਾ ਹੜ੍ਹ ਆਇਆ ਨਾ ਉਦੋਂ ਦਾ ਹੀ ਫਸੇ ਨੇ ਜੀ।
ਠੀਕ ਹੈ, ਠੀਕ ਹੈ। ਔਰ ਇਸ ਵਕਤ ਜਿਹੜੀਆਂ 3 ਬੋਟਾਂ ਨੇ ਜੀ ਸੰਸਥਾ ਵੱਲੋਂ।
ਹੋਰ ਬੱਚੇ ਬੁੱਚੇ ਵੀ ਨਾਲ ਬਹੁਤ ਫਸੇ ਉੱਥੇ, ਪ੍ਰੋਬਲਮ 'ਚ ਨੇ।
ਠੀਕ ਹੈ ਵੀਰੇ, ਠੀਕ।
ਹਾਂਜੀ, ਉਹਨਾਂ ਨੂੰ।
ਪਰ ਬਹੁਤ ਵੱਡੇ ਪੱਧਰ ਤੇ ਜਿਹੜੀ ਪ੍ਰੋਬਲਮ ਆ, ਨੁਕਸਾਨ ਬਹੁਤ ਵੱਡੇ ਪੱਧਰ ਤੇ ਆ ਜੀ। ਹੁਣ ਅਸੀਂ ਨਦੀ ਦੇ ਵਿੱਚ ਜਿਹੜੀ ਆ ਪਾਈ ਆ ਵੀਰੇ ਉਹਨਾਂ ਨੇ ਜਿਹੜੀ ਇਹ ਬੋਟ, ਪਰ ਨੁਕਸਾਨ ਬਹੁਤ ਵੱਡੇ ਪੱਧਰ ਦਾ, ਕਿਉਂਕਿ ਫਸਲਾਂ ਤਾਂ ਗਈਆਂ ਤੇ ਘਰਾਂ ਦਾ ਨੁਕਸਾਨ ਆ, ਘਰ ਢਹਿ ਗਏ ਲੋਕਾਂ ਦੇ, ਬਿਜਲੀ ਬੰਦ ਆ, ਵਾਈਫਾਈ ਜਿਹੜੇ ਇੰਟਰਨੈਟ ਦੀ ਸੇਵਾਵਾਂ ਬੰਦ ਨੇ। ਮਨਜੋਤ ਵੀਰੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਪਾਲ ਵੀਰੇ, ਇੱਕ ਨਾ ਜਿਹੜੇ ਲੋਕਾਂ ਦੀ ਜ਼ਿੰਦਗੀ ਆ, ਮੈਂ ਤਾਂ ਹੋ ਗਿਆ 20-25 ਦਿਨ ਹੋ ਗਏ ਇਹਨਾਂ ਨੂੰ ਦੇਖਦਿਆਂ ਨੂੰ।
ਹਾਂਜੀ।
ਇੱਕ ਦਿਨ ਨਹੀਂ ਘਰ ਛੱਡਿਆ ਜਾਂਦਾ। ਜਦੋਂ ਅਸੀਂ ਘਰਾਂ ਚੋਂ ਰੈਸਕਿਊ ਕਰ ਕਰ ਲਿਆਉਂਦੇ ਨਾ, ਧਾਰ ਨਿਕਲਦੀ ਆ ਉਹਨਾਂ ਦੀ, ਨਿਕਲਦੀ ਕਿ ਸਾਡਾ ਮਨ ਉਹਦਾ ਬੜਾ ਦੁਖੀ ਹੁੰਦਾ ਯਾਰ, ਜਦੋਂ ਬੰਦੇ ਐਨ ਘਰ ਸਮਾਨ ਪਾਣੀ ਨਾਲ ਹਨਾ ਖਰਾਬ ਹੋਇਆ ਛੱਡ ਕੇ, ਜਦੋਂ ਆਪਣੀਆਂ ਕਿਸ਼ਤੀਆਂ 'ਚ ਲਿਆ ਲਿਆ ਬਾਹਰ ਛੱਡਦੇ ਆ, ਬੜਾ ਮਨ ਦੁਖਦਾ ਯਾਰ।
ਹਾਂਜੀ, ਬਿਲਕੁਲ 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 ਵੀਰੇ
ਕਿੱਦਾਂ ਉਹ ਦੇਖ ਕਿੱਦਾਂ ਛੱਤਾਂ ਤੇ ਲੋਕ ਬੈਠੇ ਆ ਯਾਰ।
ਸਾਡੇ ਪਾਣੀ
ਜੀ, ਬਿਲਕੁਲ ਬਿਲਕੁਲ,
ਹੁਣ ਦੇਖੀ ਉੱਪਰੋਂ ਮੀਂਹ ਵੀ ਆਉਣ ਲੱਗ ਪਿਆ, ਉਹ ਤਰਪਾਲ ਹੁਣ ਬੰਦਾ ਜਾਊ ਕਿੱਥੇ?
ਹਾਂਜੀ ਬਿਲਕੁਲ। ਉਹ ਦੇਖੋ ਛੱਤ ਦੇ ਉੱਪਰ ਨਾ ਜੀ, ਮਤਲਬ ਤਰਪਾਲ ਪਾ ਕੇ ਜਿਹੜੀ ਉੱਪਰ ਬੈਠਾ ਪਰਿਵਾਰ, ਹੁਣ ਉੱਪਰੋਂ ਮੀਂਹ ਆਊਗਾ ਜੀ।
ਥੱਲੇ ਪਾਣੀ
ਹੁਣ ਇਹ ਜਿਹੜੀ ਨਦੀ ਦੇ ਵਿੱਚ ਜਿਹੜੀ ਗੱਡੀ ਆਪਣੀ ਜਾ ਰਹੀ ਆ, ਜਿਹੜੀ ਕਿਸ਼ਤੀ।
ਕੰਮ ਨਹੀਂ ਆਉਂਦਾ
ਹਾਂਜੀ, ਆ ਦੇਖੋ ਤੁਸੀਂ, ਜਿਵੇਂ ਹੁਣ ਅਸੀਂ ਆਏ ਆ ਜੀ ਢਾਣੀ ਤੇ, ਆਪਾਂ ਡੇਰਾ ਕਹਿ ਦਿੰਦੇ ਹਾਂ ਨਾ ਜੀ, ਕੋਠੇ ਕਹਿ ਦਿੰਦੇ ਨੇ ਪਟਿਆਲੇ ਏਰੀਏ 'ਚ। ਛੱਤਾਂ ਤੇ ਬੈਠੇ ਨੇ ਸਾਰੇ ਪਰਿਵਾਰ, ਉਡੀਕ ਕਰਦੇ ਨੇ ਖਾਣ ਪੀਣ ਦੀਆਂ ਚੀਜ਼ਾਂ, ਨਾ ਪਾਣੀ ਆ ਪ੍ਰੋਪਰ, ਹਨਾ, ਤੁਸੀਂ ਸਮਝਦਾਰ ਹੋ ਸਾਰੇ।
ਬਾਈ। ਆਪਾਂ ਨਾ ਇੱਕ ਪ੍ਰੈਗਨੈਂਟ ਆ ਭੈਣ, ਉਹਨੂੰ ਲੈਣ ਚੱਲੇ ਆ। ਤੁਸੀਂ ਦੱਸੋ ਕੀ ਕੀ ਚਾਹੀਦਾ ਕਿ ਤੁਹਾਨੂੰ? ਮੁੜ ਕੇ ਵੋਟਾਂ ਆ ਰਹੀਆਂ, ਤੁਹਾਨੂੰ ਚਾਹੀਦਾ ਕੀ ਦੱਸੋ? ਕਿੱਥੇ ਜਾਣਾ
ਰਮਦਾਸ।
ਹੈ?
ਰਮਦਾਸ ਜਾਣਾ, ਰਮਦਾਸ।
ਰਮਦਾਸ ਜਾਣਾ, ਰਮਦਾਸ।
ਸੁੱਕੇ।
ਇੱਕ ਮਿੰਟ, ਹਾਂ ਆ ਜਾਂਦੇ ਆ, ਆ ਜਾਂਦੇ, ਆ ਜਾਂਦੇ, ਆ ਆ ਚਨੇ ਹੈਗੇ, ਚਨੇ ਦੋ।
ਪਾਣੀ ਦੇ ਦਿੰਦੇ ਆ, ਪੇਟੀਆਂ ਪਾਣੀ ਦੇ ਦਈਏ। ਚਨੇ ਪੇਟੀਆਂ ਦੇ ਦਿੰਦੇ।
ਪਾਣੀ ਪੇਟੀਆਂ ਨਾ ਬਾਈ ਇੱਕ ਉੱਥੇ ਆਪਾਂ ਆ ਰਹੀਆਂ ਵੋਟਾਂ। ਪਾਣੀ ਕਿੰਨਾ ਕੁ ਰੱਖਿਆ?
ਪਾਣੀ ਵੇ ਥੋੜਾ ਰੱਖ ਲਿਆ ਨਾ,
ਥੋੜਾ
ਪਾਣੀ ਦਾ ਥੋੜਾ ਵੀਰੇ ਹਿਸਾਬ।
ਪਾਣੀ ਥੋੜਾ ਕਰ ਕਰ ਜ਼ਿਆਦਾ ਰੱਖ ਲੈਂਦੇ ਯਾਰ ਪਾਣੀ।
ਚਣੇ ਤੇ ਦੋ, ਚਣੇ ਤੇ ਦੋ।
ਚਲ ਚਨੇ ਦੇ ਦੇ, ਚਨੇ ਚਨੇ
ਚਲੇ ਇੱਕ ਤਾਂ ਫੜਾ ਵੀ ਜੀ, ਇੱਕ ਆ ਦੇ ਦੀ ਵੀਰੇ,
ਹਾਂ,
ਆ ਇਹ ਦਿਓ, ਆ ਆ
ਆ ਦੇ ਦੋ। ਪਾਣੀ
ਹੁਸ਼ਿਆਰਪੁਰ ਤੋਂ ਆਏ ਵੀਰੇ, ਹੁਸ਼ਿਆਰਪੁਰ ਤੋਂ, ਹੁਸ਼ਿਆਰਪੁਰ ਤੋਂ ਬਾਬਾ ਦੀਪ ਸਿੰਘ ਸੇਵਾ ਦਲ ਜਥੇਬੰਦੀ।
ਕਿਹੜੀ ਪਾਰਟੀ ਨੇ ਕਨੈਕਟ ਰੱਖਦੇ ਵੀਰ?
ਕੋਈ ਪਾਰਟੀ ਨਹੀਂ ਵੀਰੇ, ਬਾਬਾ ਦੀਪ ਸਿੰਘ ਸੇਵਾ ਦਲ।
ਕੋਈ ਗੱਲ ਨਹੀਂ, ਆ ਰਹੇ ਆ। ਆ ਬ੍ਰੈਡ ਦੇ ਦੇ, ਆ ਬ੍ਰੈਡ ਦੇ ਬਾਈ, ਆ ਬ੍ਰੈਡ ਦੇ।
ਆ ਲੈ ਫੜ ਵੀਰੇ,
ਇੱਥੋਂ ਉਸਤਾਦ, ਇੱਥੋਂ ਟੁੱਟਾ ਕਿੱਥੇ ਕੁ ਜੀ ਆ?
ਲੈ ਬਾਈ।
ਹਾਂਜੀ,
ਇੱਥੋਂ ਕਿੱਥੇ ਕੁ ਟੁੱਟਾ ਇਹ?
ਵੀਰੇ ਸੱਟ ਨਾ ਲਈ ਬ੍ਰਦਰ,
ਟੁੱਟਾ ਤੇ ਉਹ
ਨਹੀਂ, ਆਪਾਂ
ਓ ਵੀਰੇ ਹੈਲੋ,
ਤੁਸੀਂ ਤੋਂ ਅਗਲੇ ਬੰਨੇ
ਘਬਰਾਵਾਂ ਤੋਂ ਕਿੰਨਾ ਘਬਰਾਵਾਂ।
ਆ ਡੇਗ ਨਾ ਲਈ ਵੀਰੇ ਯਾਰ।
ਨਹੀਂ ਡਿੱਗਦਾ। ਨਹੀਂ
ਬਾਈ ਪਹੁੰਚਦਾ ਕੋਈ ਤੁਹਾਡੇ ਤੱਕ ਕਿ ਨਹੀਂ?
ਨਹੀਂ ਨਹੀਂ,
ਕੋਈ ਆਇਆ
ਹੈ
ਹਜੇ ਤੇ ਉਹ ਇੱਕੋ ਹੀ ਅਗਨ ਬੋਟ ਆਇਆ ਰਾਸ਼ਨ ਦਾ।
ਉਹਨੂੰ ਦੇ ਗਿਆ ਕੁਛ?
ਹਾਂ, ਉਹ ਰੋਟੀਆਂ ਰਾਟੀਆਂ ਦੇ ਕੇ ਗਿਆ।
ਉਹ ਸਰਕਾਰੀ ਜਿਹੜੇ ਉਹ
ਨਹੀਂ ਆ ਰਹੇ, ਆ ਰਹੇ, ਕੋਈ ਨਹੀਂ, ਆਪਾਂ
ਫੌਜੀਆਂ ਦਾ ਹੀ ਮੇਰੇ ਹਿਸਾਬ ਨਾਲ।
ਕੋਈ ਗੱਲ ਨੀ, ਹੁਣ ਪਹੁੰਚਾ ਦਿਓ।
ਕਰ ਰਹੇ ਆ ਸਾਰਾ ਕੁਝ ਕਰਾਂਗੇ ਸ਼ਾਮ ਤੱਕ ਤੁਹਾਨੂੰ ਦੇ ਕੇ ਤੁਹਾਡੇ ਤੱਕ ਆ ਜਾਂਦਾ ਸਿੱਧਾ ਨਾਲ।
ਕੋਈ ਨਾ,
ਪਾਣ ਲਿਆ।
ਉਹ ਦੇਤਾ ਬਾਬਾ, ਵਾਪਸੀ ਤੇ ਆਨੇ ਫੇਰ ਹੋਰ ਲੈ ਆਉਂਦੇ ਆ।
ਭਾਈ ਆ ਜਾਂਦਾ, ਆ ਜਾਂਦਾ
ਬਾਈ ਬਾਈ ਇਦਾਂ ਕਰੀ, ਪਾਣੀ ਹੈ ਨਾ ਵੰਡ ਕੇ ਦੇ ਦੇ ਇੱਕ ਇੱਕ ਬੋਤਲ, ਅਸੀਂ ਹੋਰ ਲੈ ਕੇ ਆਉਂਦੇ ਆ।
ਇਹਨਾਂ ਨੂੰ ਦੇ ਦੋ ਵੀਰਾਂ ਨੂੰ ਆ
ਚੱਲ ਕਰ ਧੱਕੀ ਧੱਕੀ ਅਸੀਂ ਬਾਈ ਮੈਂ ਆਣ ਕੇ ਲੈ ਕੇ ਜਾਣੇ ਤੁਹਾਨੂੰ, ਲੈ ਕੇ ਲੈ ਕੇ ਜਾਣੇ, ਲੈ ਕੇ ਜਾਣੇ।
ਦਵਾਂ
ਵੀ ਜੀ, ਆਉਂਦਾ ਖੜਦੇ ਵਾਪਸੀ ਤੇ ਹੋਰ ਆਉਂਦੇ ਬੋਰਡ ਬਹੁਤ ਤੰਗ ਹੋਇਆ ਜੀ।
ਭਾਈ ਆਵੇ ਆਵੇ
ਕੋਈ ਨਹੀਂ, ਲੈ ਜਾਂਗੇ, ਲੈ ਜਾਂਗੇ। ਆ ਅੱਗੇ ਨਾ ਥੋੜੀ ਪ੍ਰੋਬਲਮ ਚ ਨੇ ਜੀ,
ਬਹਿ ਜਾ ਭੈਣੇ, ਆਉਨੇ ਆਉਨੇ ਆ।
ਆ ਗਏ, ਆ ਗਏ, ਆ ਗਏ।
ਵਾਪਸੀ ਤੇ ਲੈ ਜਾਂਦੇ ਆ।
ਇੱਕ ਬੀਬੀ ਦੇ ਨਾ ਬੱਚਾ ਜਿਹਾ ਹੋਣਾ ਜੀ, ਉਹਨੂੰ ਲੈਣ ਚੱਲੇ ਆ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਬਾਬਾ ਦੀਪ ਸਿੰਘ ਜੀ ਸੱਚੇ ਪਾਤਸ਼ਾਹ, ਕਿੰਨੀ ਤੰਗੀ ਆ ਜੀ।
ਕੌਣ ਬੋਲਦਾ?
ਵਾਪਸੀ ਤੇ ਆਉਂਦੇ।
ਦੇਖੋ ਕਿਵੇਂ ਹਾਕਾਂ ਮਾਰ ਰਹੇ ਨੇ ਵੀਰ ਵਿਚਾਰੇ, ਤੰਗ ਨੇ ਨਾ।
ਤਰਲੇ ਲੈਂਦੇ ਆ ਜੀ।
ਉਹ ਦੇਖੋ ਸਾਰੇ ਉਹਦੇ ਚ ਉਤਰੇ ਹੋਏ ਤੇ।
ਉਹ ਅਸੀਂ ਤਾਂ ਜੀ ਇੱਧਰ ਆ ਗਏ ਹਾਂ, ਇਹ ਤਾਂ ਡੇਰਾ ਬਾਬਾ ਨਾਨਕ ਆ।
ਬਾਬਾ ਦੀ।
ਅਸੀਂ ਡੇਰਾ ਬਾਬਾ ਨਾਨਕ ਆ, ਰਮਦਾਸ ਆ ਜੀ। ਬਿਲਕੁਲ ਪਾਕਿਸਤਾਨ ਦੇ ਲਾਗੇ, ਪਿੰਡਾਂ ਦੇ ਲਾਗੇ ਪਹੁੰਚ ਚੁੱਕੇ ਆ ਜੀ। ਇਹ ਕਿਹੜਾ ਪਿੰਡ ਸੀਗਾ ਜਿਹੜਾ ਜਿੱਥੋਂ ਆਪਣੇ?
ਇਹ ਗੱਗੜ ਆ ਪਿੰਡ, ਜਿੱਥੇ ਆਪਾਂ ਦੇ ਗਏ ਨਾ ਰਸਤਾ।
ਗੱਗੜ ਪਿੰਡ। ਤੇ ਹੁਣ ਆਪਾਂ ਕਿੱਥੇ ਚੱਲੇ ਆ?
ਹੁਣ ਆਪਾਂ ਘਮਰਾਏ ਪਿੰਡ ਜਾਣਾ, ਆਪਾਂ ਨਾਲ ਹੀ ਪੰਜ ਗਰਾਈ, ਪੰਜ ਗਰਾਈ ਤੋਂ ਘਮਰਾਏ।
ਗਮਰਾਏ।
ਹਾਂਜੀ, ਬਹੁਤ
ਪਾਲ, ਕਿੱਦਾਂ ਦੇ ਹਾਲਾਤ ਆ ਲੋਕਾਂ ਦੇ? ਹੈ
ਬਹੁਤ ਬਹੁਤ ਵੀਰੇ ਦੇਖੋ ਫਸਲਾਂ ਦਾ ਉੱਥੇ ਪਸ਼ੂ ਮਰੇ ਪਏ ਨੇ ਵਿੱਚ ਹਨਾ ਵੀਰੇ,
ਮੰਦਾ ਹਾਲ ਹੈਗਾ।
ਹਾਂ,
ਉਹਨਾਂ ਤੋਂ ਤਾਂ ਰੱਸੇ ਵੀ ਨਹੀਂ ਖੋਲੇ ਗਏ। ਦੱਸਦੇ ਨੇ ਵੀ ਜਦੋਂ ਪਾਣੀ ਆਇਆ ਇੰਨੇ ਜ਼ੋਰ ਨਾਲ ਆਇਆ, ਰੱਸੇ ਨਹੀਂ ਖੁੱਲੇ ਹੈਗੇ, ਪਰ ਇਹਨਾਂ ਤੱਕ ਪਹੁੰਚ ਕਰਨੀ ਚਾਹੀਦੀ ਹੈ ਵੀਰੇ, ਰਸਦ ਤੋਂ ਬਹੁਤ ਤੰਗ ਨੇ। ਹੁਣ ਬੰਦਾ ਖਾਵੇ ਤਾਂ ਕੀ ਖਾਵੇ ਵੀਰੇ ਹਨਾ ਘਰ 'ਚ, ਤੇ ਨਾ ਬਿਜਲੀ ਆ ਨਾ ਕੋਈ ਇੰਟਰਨੈਟ ਆ ਵੀਰੇ, ਬੰਦਾ ਕੀ ਕਰੇ ਜੀ।
ਬਿਲਕੁਲ ਬਿਲਕੁਲ, ਠੀਕ ਹੈ, ਬਿਲਕੁਲ ਵੱਡਾ ਨੁਕਸਾਨ।
ਬਹੁਤ ਵੱਡਾ ਨੁਕਸਾਨ ਆ ਮਤਲਬ।
ਉੱਥੋਂ ਪੁੱਛ ਲੈਨੇ ਉਹਨਾਂ ਨੂੰ, ਥੱਲੇ ਨੂੰ ਚੱਲ ਜਾਂਦੇ ਆ, ਕਿਉਂਕਿ ਆਂਦਾ ਬੰਦ ਹੋ ਗਿਆ ਨਾ, ਤੇ ਰੁੱਖ ਡਿੱਗੇ ਹੋਣੇ ਆ।
ਉਹ ਬਾਈ, ਕਿੱਧਰ ਦੀ ਜਾਈਏ, ਕਿੱਧਰ ਦੀ?
ਜਾ ਬਿਲਕੁਲ ਘਬਰਾ ਉਤਰਨਾ ਆਪਾਂ। ਆਓ। ਅੱਛਾ
ਹਾਂ,
ਅੱਛਾ ਅੱਛਾ, ਹਾਂ, ਇੱਥੇ ਪਰਲੇ ਪਰਲੇ ਉਹ ਕਿੱਥੋਂ ਟੱਪੀਏ?
ਕਿੱਥੋਂ ਟੱਪੀਏ?
ਅੱਛਾ,
ਹਾਂ, ਕਿੱਧਰ ਦੀ?
ਹੈਲੋ,
ਹਾਂ
ਕਿੱਥੇ ਤੁਸੀਂ
ਹਾਂ, ਲੰਘ ਜਾਂਦੀ
ਲੱਭਣ ਦੇ ਆਪਾਂ? ਨਹੀਂ, ਉਹ ਸੋਹਣੀ ਨਹੀਂ ਆ ਉਧਰ, ਆਪਾਂ ਇੱਧਰ ਗੱਗੜੀ ਆ, ਆਪਾਂ ਗੱਗੜਾਂ ਵਾਲੀ ਸਾਈਡ।
ਹੈ। ਹਾਂ,
ਇਹ ਸੋਹਣੀ ਨਹੀਂ ਆ, ਸੋਹਣੀ ਨਹੀਂ ਇਹ ਨਾਲ ਪੰਜ ਗਰਾਈ ਪਿੰਡ ਉਹ ਲਾਸਟ ਆ ਜ਼ੀਰੋ ਲਾਈਨ ਤੇ।
ਅੱਛਾ, ਸਿੱਧਾ ਹੀ ਜਾਈਏ। ਲੋਕ ਕਿੱਦਾਂ ਆਵਾਜ਼ਾਂ ਮਾਰ ਰਹੇ ਆ ਲੋਕ, ਹਾਲਾਤ ਫੋਨ ਤੇ ਕਿੱਦਾਂ ਕਿੱਦਾਂ ਲੋਕ ਮਾਰ ਰਹੇ ਆਵਾਜ਼ਾਂ। ਆਓ ਇੱਧਰ ਨੂੰ ਆਓ। ਹੁਣ ਇੱਕ ਅਸੀਂ ਪ੍ਰੈਗਨੈਂਟ ਭੈਣ ਨੂੰ ਲੈਣ, ਰੈਸਕਿਊ ਕਰਨ ਲੈ ਕੇ ਜਾ ਰਹੇ ਹਾਂ।
ਜੀ ਕਿਹੜਾ ਪਿੰਡ ਦੱਸਿਆ ਤੁਸੀਂ?
ਪਿੰਡ ਪੰਜ ਗਰਾਈ ਆ,
ਤੇ ਇੱਥੇ ਦੇਖੋ ਕਿੱਦਾਂ ਲੋਕ ਹਾਲਾਤ ਬਣੇ ਹੋਏ ਆ ਇੱਥੇ।
ਲਾਸਟ ਆ ਜ਼ੀਰੋ ਲਾਈਨ ਤੇ,
ਜੀ ਸੰਗਤ ਜੀ, ਇਸ ਟਾਈਮ ਅਸੀਂ ਜਿਹੜਾ ਰਮਦਾਸ ਦੇ ਏਰੀਆ ਦੇ ਵਿੱਚ ਆ ਜੀ। ਇਦੋਂ ਅੱਗੇ 1 ਕਿਲੋਮੀਟਰ ਤੇ ਪਾਕਿਸਤਾਨ ਆ ਜੀ, ਅਤੇ ਲਾਸਟ ਜਿਹੜਾ ਪਿੰਡ ਅਸੀਂ ਤੁਰੇ ਫਿਰਦੇ ਆ ਜੀ। ਕਿਹੜਾ ਪਿੰਡ ਦੱਸਿਆ ਤੁਸੀਂ?
ਪਿੰਡ ਪੰਜ ਗਰਾਈ ਆ।
ਪੰਜ ਗਰਾਈਆਂ ਪਿੰਡ ਦੇ ਵਿੱਚ ਆ ਜੀ, ਨਾਲ ਵੀਰ ਮਨਜੋਤ ਸਿੰਘ ਤੇ babadeepsinghsewadalgarhdiwala।
ਹਾਂਜੀ,
ਪਾਣੀ ਬਹੁਤ ਜ਼ਿਆਦਾ ਜੀ, ਹਾਲਾਤ ਬੜੇ ਤਰਸਯੋਗ ਨੇ। ਜਦੋਂ ਵੀ ਲੰਘਦੀ ਹੈ, ਜਿੱਥੇ ਦੀ ਵੀ ਬੋਟ ਲੰਘਦੀ ਹੈ, ਇੱਕ ਵਾਰੀ ਬੰਦਾ
ਉਹ ਹਾਂ ਵੀਰੇ, ਹਾਂਜੀ,
ਹਾਕ ਮਾਰਦਾ ਹਰੇਕ ਬੰਦਾ।
ਉਹ ਵੀਰੇ ਇੱਕ ਪ੍ਰੈਗਨੈਂਟ ਭੈਣ ਆ, ਉਹਨੂੰ ਲੈਣ ਜਾ ਰਹੇ ਹੋ। ਉਹ ਇੱਕ ਪ੍ਰੈਗਨੈਂਟ ਭੈਣ ਆ, ਉਹਨੂੰ ਲੈਣ ਜਾ ਰਹੇ ਹੋ।
ਨੰਗਲ ਤੋਂ ਵੜਨਾ, ਨੰਗਲ ਤੋਂ। ਚਲੋ ਜੀ, ਇੱਧਰ ਕਿਸੇ ਨੂੰ ਪਹੁੰਚ ਨਹੀਂ ਕੀਤੀ, ਨਹੀਂ ਤੇ ਹੈਂ।
ਰੋਡ ਲੱਗਦਾ ਭਾਜੀ ਇਹ ਆ ਥੱਲੇ ਰੋਡ ਸੜਕ ਲੱਗਦੀ ਇਹਨਾਂ ਨੂੰ।
ਨਹੀਂ ਨਹੀਂ ਨਹੀਂ,
ਕੀ ਕਹਿੰਦਾ ਦੇਖ ਲਈਏ ਯਾਰ।
ਸੜਕ ਲੱਗਦੀ ਹੈ।
ਰਸਤਾ ਹੋਣਾ, ਨਹੀਂ ਨਹੀਂ, ਰੋਡ ਨਹੀਂ ਇੱਥੇ, ਕੱਚੇ ਇੱਧਰ ਆਪਾਂ ਇੱਧਰ।
ਕੱਚਾ ਰਸਤਾ ਹੋਣਾ ਜੀ। ਉਹ ਦੇਖੋ ਹਾਕ ਮਾਰ ਰਹੇ ਨੇ ਬੰਦੇ, ਉਹ ਕਹਿੰਦੇ ਇੱਧਰ ਨੂੰ ਲੰਘੋ।
ਅਬੇ ਇੱਧਰ ਨਾ ਉਹ ਪਾਣੀ ਥੱਲੇ ਹੋਣਾ, ਉੱਧਰ ਜਾਣੀ ਨਹੀਂ ਕਿਸ਼ਤੀ, ਰਹਿਣ ਦੋ।
ਇੱਕ ਮਿੰਟ ਉਹਦੀ ਗੱਲ ਸੁਣੋ ਕੀ ਕਹਿੰਦੇ ਨੇ, ਇੱਕ ਮਿੰਟ।
ਹਾਂਜੀ।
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 ਓ ਵੀਰੇ ਕੀ ਕਹਿੰਦੇ ਹੋ? ਕਿਹੜੇ ਪਿੰਡ ਜਾ ਰਹੇ ਨੇ ਕਹਿੰਦਾ?
ਉਹ ਨੰਗਲ ਜਾ ਰਹੇ, ਨੰਗਲ।
ਸਾਹਮਣੇ ਕਹਿੰਦੇ ਨੇ ਇੱਧਰ ਹੀ।
ਤੇ ਇੱਧਰ ਨਹੀਂ ਜਾਂਦੇ ਫਿਰ, ਆਓ ਉੱਥੋਂ ਜਾਂ ਦੋ, ਇੱਥੋਂ ਜਾਣ ਦੋ ਭਾਜੀ।
ਉਹ ਕਿੱਧਰ ਦੀ ਜਾਈਏ?
ਆਹ ਕੱਟ ਹੈਗਾ ਸਾਹਮਣੇ।
ਕੱਟ ਦੱਸਦੇ ਨੇ, ਕੱਟ ਦੱਸਦੇ ਨੇ ਕਿਤੇ ਉਰੇ ਕੱਟ।
ਹਾਂਜੀ, ਜਾਣ।
ਦੇਖ ਲਾ ਬੰਦੇ ਹੈਲਪ ਕਰਦੇ ਨੇ।
ਹਾਂਜੀ ਹਾਂਜੀ ਹਾਂਜੀ, ਇੱਧਰ ਇੱਧਰ ਕੱਟ ਆ। ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਇੱਥੇ ਹੈਗਾ ਕੱਟ ਆ। ਉਹ ਟੁੱਟੀ ਧੱਸੀ। ਇਹੋ ਪਾਣੀ ਨੇ ਸਾਨੂੰ ਮਾਰਿਆ ਵੀ ਆ ਜਿਹੜਾ ਇਹ ਨਾ।
ਓਕੇ।
ਹਾਂਜੀ,
ਫਿਰਦੇ ਹੈਲੀਕਾਪਟਰ ਨਾਲ।
ਚਾਹੀਦਾ ਪਾਣੀ ਪੂਣੀ ਮਿਲਿਆ?
ਪਾਣੀ ਦੋ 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 ਦੋ।
ਲਓ
ਨਹੀਂ, ਸਾਡੀ ਆਪਣੀਆਂ ਵੋਟਾਂ ਆਈਆਂ ਤੇ ਭੇਜਿਆ ਆਪਣੀ ਭੇਜੀਆਂ ਯਾਰ ਸਵੇਰੇ ਆਪਾਂ ਤੁਹਾਨੂੰ।
ਆਹ ਪਾਣੀ ਖੋਲ ਦੋ ਬਾਬਾ। ਉਹ ਨਾਲ ਖਾਣਾ ਪੀਣਾ, ਰਸ ਰੂਸ ਵੀ ਹੋਣਾ ਯਾਰ, ਰਸ ਰੂਸ ਰਸ ਨਹੀਂ ਚਾਹੀਦੇ।
ਹਾਂ, ਵਾਹਿਗੁਰੂ ਸਤਨਾਮ।
ਹਾਂਜੀ,
ਕੋਈ ਨਹੀਂ ਆਇਆ।
ਮਾੜੀ ਨੇੜੇ ਕਰਿਓ ਮਨਜੋਤ ਵੀਰੇ।
ਹਾਂ
ਕੱਟ ਹੋ ਗਿਆ ਤੇ ਉਧਰ ਪਰਲੇ ਬੰਨੇ ਇਸ ਤਰ੍ਹਾਂ ਦਾ ਕੱਟ ਹੋ ਗਿਆ।
ਹੈਗਾ ਉੱਥੋਂ, ਮੈਨੂੰ ਪਤਾ ਨੀ ਲੱਗਾ, ਨਹੀਂ ਤਾਂ ਉੱਥੋਂ ਨਿਕਲ ਜਾਂਦਾ। ਲਾਗੇ ਕਰੋ।
ਮੈਂ ਦੀ ਲੰਘ ਜਾਓ।
ਹਲੋ ਜੀ,
ਨਹੀਂ, ਹੁਣ ਐਂ ਦੀ ਨਿਕਲੂ ਨਾ, ਐਂ ਦੀ ਨਿਕਲ।
ਲੈ ਕੈਚ ਕਰਿਓ।
ਆਪਾਂ ਨਾ ਜਾਣਾ ਹੁਣ ਆਪਣਾ ਗਗੜੀ।
ਗਗੜੀ ਜਾਣਾ ਜੇ?
ਆਹੋ, ਪੰਜ ਕਰੇ ਕਿੱਧਰ ਦੀ ਜਾਈਏ? ਹਲਾ ਹੁਣ
ਇਸ ਵਕਤ ਅਸੀਂ ਨਾ ਜੀ ਨੰਗਲ ਸੋਹਲ ਪਿੰਡ ਦੇ ਵਿੱਚ ਆ, ਅੰਮ੍ਰਿਤਸਰ ਜ਼ਿਲ੍ਹਾ ਜੀ, ਤੇ ਨਾਲ ਮਨਜੋਤ ਵੀਰੇ ਆਇਓ ਮਾੜਾ ਜਿਹਾ।
ਬਹੁਤ ਮਾੜੇ ਹਾਲਾਤ ਵਿੱਚ ਪਾਲੇ ਹੈਂ। ਕੀ ਬਣ ਡਿਆ ਇੱਥੇ?
ਤੇ ਤਿੰਨ ਬੋਟਾਂ ਨੇ ਜੀ, ਜਿਹੜਾ ਮਨਜੋਤ ਵੀਰ ਤੇ ਸੰਸਥਾ ਵੱਲੋਂ ਤਿੰਨ ਬੋਟਾਂ ਜਿਹੜੀਆਂ ਚੱਲ ਰਹੀਆਂ ਨੇ ਜੀ, ਤੇ
ਤਿੰਨ
ਇਹ ਤਿੰਨੇ ਬੰਦ ਹੋ ਰਿਹਾ
ਵੱਖ-ਵੱਖ
ਇੱਥੇ ਚੱਲ ਰਹੀਆਂ, ਇੱਕ
ਬਾਬਾ ਜੀ।
ਜੀ।
ਟਾਂਡੇ ਚੱਲ ਰਹੀ, ਇੱਕ ਫਿਰੋਜ਼ਪੁਰ ਚੱਲ ਰਹੀ, ਤੇ ਟਾਂਡੇ, ਹਾਂ ਟਾਂਡੇ ਦੋ ਚੱਲ ਰਹੀਆਂ, ਇੱਕ ਫਤਿਹਕੁੱਲਾ, ਇੱਕ ਅਬਦੁੱਲਾਪੁਰ, ਦੋ ਚੱਲ।
ਓਕੇ ਜੀ, ਠੀਕ ਆ ਵੀਰੇ। ਤੇ ਵੱਖ-ਵੱਖ ਥਾਵਾਂ ਤੋਂ ਜਿਹੜੇ ਮਰੀਜ਼ ਜਾਂ ਜੋ ਵੀ ਕੋਈ ਲੋੜਵੰਦ ਹੁੰਦਾ, ਉਹਨੇ ਨਿਕਲਣਾ ਹੁੰਦਾ, ਜਾਂ ਕੋਈ ਲੋੜਵੰਦ ਚੀਜ਼ ਜਿਵੇਂ ਬਿਸਕੁਟ ਹੋ ਗਏ, ਰਸ ਹੋ ਗਏ, ਜੋ ਵੀ, ਪਰ ਇੱਥੇ ਲੋੜ ਤੋਂ ਵੱਧ ਜਿਹੜੀ ਹੋਰ ਲੋੜ ਆ, ਮਤਲਬ ਇੱਥੇ ਤੱਕ ਮਦਦ ਨਹੀਂ ਪ੍ਰੋਪਰ ਪਹੁੰਚੀ, ਕਿਉਂਕਿ ਇੱਥੋਂ ਪਾਕਿਸਤਾਨ ਬਿਲਕੁਲ ਨੇੜੇ ਆ ਜੀ। ਇਹ ਕਿਹੜਾ ਪਿੰਡ ਆ ਜੀ? ਨੰਗਲ ਸੋਹਲ। ਇੱਥੋਂ ਪਾਕਿਸਤਾਨ ਦਾ ਬਾਰਡਰ ਓਕੇ ਨੇੜੇ ਹੀ ਆ। ਆ ਉਰੇ ਇੱਕ ਨਾ ਬੰਦਾ ਜਾ ਉਦੋਂ ਅੱਗੇ ਪਾਕਿਸਤਾਨ ਦਾ।
ਯਾਰ ਪਿੰਡ ਦੇ ਵਿੱਚ ਪਤਾ ਹੀ ਹੁੰਦਾ ਬਾਈ ਦਾ ਘਰ ਦੇ ਗਈ ਹੈ।
ਉਹ ਕਹਿੰਦੇ ਯੋਧੇ ਬਹੁਤ ਜ਼ਿਆਦਾ ਨੇ, ਕਹਿੰਦੇ ਯੋਧੇ।
ਹਾਂ,
ਉਹਦੇ ਰੋਡ ਤੇ ਆਏ ਨੀ।
ਆ ਮਨਜੋਤ ਵੀਰੇ, ਬਿਸਕੁਟ ਦੇਖਿਓ ਜੇ ਹੈਗੇ ਆਪਣੇ ਕੋਲ, ਦੇ ਦਿਓ। ਵਰਤ ਗਏ ਪੁੱਤ।
ਮੁੱਕ ਗਏ ਪੁੱਤ, ਬਿਸਕੁਟ ਮੁੱਕ ਗਏ, ਮੈਂ ਲਿਆਉਂਦਾ ਹੋਰ।
ਕੋਈ ਨਹੀਂ, ਹੋਰ ਆ
ਮੈਂ ਕਿਹਾ ਭਰ ਭਰ ਆਉਣਗੀਆਂ ਕਿਸ਼ਤੀਆਂ, ਟੈਨਸ਼ਨ ਨਾ
ਏਦਾਂ ਘੁਮਾ ਦਈਏ।
ਲੈ ਕੇ ਆਵਾਂਗੇ ਪੁੱਤ। ਤੈਂ ਖਾਦਾ ਕੁਛ ਅੱਜ?
ਪਿੱਛੇ ਜੇ ਪੁੱਤ।
ਅੱਜ ਖਾਦਾ ਕੁਛ? ਕੀ ਖਾਦਾ, ਦੱਸ ਮੈਨੂੰ।
4 ਦਿਨਾਂ ਰੋਟੀਆਂ ਖਾਧੀਆਂ।
ਹੈ?
4 ਦਿਨਾਂ ਰੋਟੀਆਂ ਖਾਧੀਆਂ।
4 ਦਿਨਾਂ ਤੋਂ ਰੋਟੀਆਂ ਖਾਧੀਆਂ?
4 ਦਿਨਾਂ ਦੀਆਂ ਰੋਟੀਆਂ।
4 ਦਿਨਾਂ ਦੀਆਂ ਰੋਟੀਆਂ ਖਾਧੀਆਂ। ਤੁਸੀਂ ਖਾਧਾ ਕੁਛ? ਠੀਕ ਆ ਬੇਟਾ।
ਇਹ ਵੀ ਹਾਸੇ ਆ ਇਹਨਾਂ ਦੇ।
ਬੱਚੇ, ਇਹਨਾਂ ਨੂੰ ਕੀ ਪਤਾ ਵਾ ਬਾਈ ਇਹਨਾਂ ਨੂੰ।
ਆ ਬਿਸਕੁਟ ਦੇ ਦਿਓ। ਆ ਬੱਚਿਓ, ਲੈ ਲਓ ਪੁੱਤ।
ਆ ਲਓ ਯਾਰ।
ਦੇ ਤੇ ਨਿਆਣਿਆਂ ਨੂੰ ਯਾਰ, ਉਹਨਾਂ ਨੂੰ ਦੇ ਤੇ, ਗਾਂਹ ਦੇ ਦਿੰਦੇ ਪੁੱਤ, ਦੇ ਦਿੰਦੇ ਆ, ਹੋਰ ਦੇ ਦਿੰਦੇ ਆ। ਠੀਕ ਹੈ ਜੀ।
ਪਾਣੀ ਬਾਹਰ ਕਢਾਓ ਉਹਨਾਂ ਨੂੰ ਕਹੋ।
ਚਲੋ ਆਓ ਯਾਰ, ਆਓ, ਬਾਹਰ ਕਢਾਓ। ਆ ਜਾਓ, ਆ ਜਾਓ।
ਸਕੇ ਭਰਾ ਜੀ, ਵੀਰਾ ਇੱਥੇ ਗੜਦੀਆ ਰਹਿੰਦਾ ਜੀ, ਮੈਂ ਪਟਿਆਲੇ ਰਹਿੰਦਾ ਜੀ। ਹਾਂਜੀ, ਕੋਈ ਉੱਥੇ ਆਏ ਸੀ ਜੀ, ਆਏ ਸੀ ਜੀ, ਬਿਲਕੁਲ ਆਏ ਸੀ ਜੀ, ਬੰਦੇ ਛਡਾਏ ਸੀ ਜੀ। ਠੀਕ ਹੋ?
ਹਾਂਜੀ। ਸੁਲਤਾਨ ਵਾਲਾ ਤੇ ਬੜਾ ਪਾਣੀ ਉਧਰ।
ਅੱਛਾ ਜੀ।
ਬਹੁਤ ਪਾਣੀ, ਬਹੁਤ ਬੁਰੇ ਹਾਲ ਆ ਬਾਪੂ, ਸਾਰੇ ਹਾਲਾਤ।
ਇੱਥੇ ਜਸਰੌਰ ਕਿੱਥੇ ਕਾ? ਜਸਰੌਰ ਤਾਂ ਨਹੀਂ ਨੇੜੇ ਹੈਗਾ? ਬੜੀ ਦੂਰ ਆ। ਜਸਰੌਰ ਤੋਂ ਵੀ ਛਡਾਇਆ ਸੀ ਸਾਨੇ ਬੰਦਾ। ਲੱਖੂਪੁਰ ਤੋਂ ਵੀ ਛਡਾਇਆ ਸੀ। ਲੱਖੂਵਾਲ, ਲੱਖੂਵਾਲ ਤੋਂ ਵੀ ਛਡਾਇਆ ਸੀ ਜੀ। ਹਾਂਜੀ, ਹਾਂ।
ਬਾਪੂ, ਕੱਲ੍ਹ ਨਾਲੋਂ ਕਿੰਨਾ ਘਟਿਆ ਪਾਣੀ?
ਘਟ ਗਿਆ ਜੀ। ਅਸੀਂ ਨਾ ਚੀਜ਼ਾਂ ਲੈ ਕੇ ਆਏ ਸੀ ਛਕਾਉਣ ਨੂੰ, ਪਰ ਉਹ ਵਰਤ ਗਈਆਂ ਸੀ, ਹੁਣ ਲੈ ਕੇ ਆਵਾਂਗੇ ਭਰ ਕੇ ਜੀ। ਤੁਹਾਨੂੰ ਕੀ ਚਾਹੀਦਾ? ਪਾਣੀ ਲੈ ਲਓ, ਲਓ ਬਰੋ। ਲਓ ਜੀ, ਬੋਲੋ ਵਾਹਿਗੁਰੂ। ਆ ਵੱਡੀ ਬੋਤਲ ਦਿਓ ਜੀ ਪਾਣੀ ਦੀ ਇੱਕ।
ਉਹ ਗਾੜੀ ਬਹਿਣਾ ਕੋਠੀ ਤੇ, ਮੁੜ ਕੇ ਉੱਥੇ ਫਿਰ ਪਾਣੀ ਪਹੁੰਚਣਾ ਨਹੀਂਗਾ।
ਇੱਕ ਇੱਕ ਲੈ ਲਓ।
ਆ ਇੱਕ ਦੇ ਦਿਓ, ਕੋਈ ਨਹੀਂ।
ਆ ਵੱਡੀ ਬੋਤਲ ਦਿਓ।
ਕੱਲਾ ਬੈਠਾ ਉਧਰ ਮੈਂ ਕੱਪ।
ਲਓ ਵੀਰੇ, ਲੈ, ਬਸ ਵੀਰੇ। ਬੇਟਾ, ਠੀਕ ਹੋ? ਚਲੋ।
ਠੀਕ ਹੈ ਜੀ, ਮੌਜਾਂ ਕਰਨ ਡਏ ਬਾਬੇ ਬੁੱਢੇ ਸਾਹਿਬ ਦੀਆਂ।
ਵਾਹ ਜੀ ਵਾਹ, ਦੇਖ ਲਓ, ਇੰਨੀ ਪ੍ਰੋਬਲਮ ਚ ਆ ਕੇ ਵੀ ਫੇਰ ਵੀ ਬੰਦੇ ਸਾਡੇ ਖੁਸ਼ ਨੇ।
ਹਾਂਜੀ, ਬਾਬੇ ਬੁੱਢੇ ਸਾਹਿਬ ਦੇ ਨਜ਼ਾਰੇ ਲੈਣ ਡਏ।
ਵਾਹ ਜੀ।
ਪਾਣੀ।
ਚਲੋ, ਗੁਰੂ ਸਾਹਿਬ ਕਿਰਪਾ ਕਰਨ ਤੁਹਾਡੇ ਤੇ।
ਬਹੁਤ ਬਿਸਕੁਟ ਬੱਚਿਆਂ ਨੂੰ।
ਲੈ ਆਓ ਮੁੰਡੇ ਫੜਾ ਦੇ।
ਆਹ ਫੜ ਲਓ। ਬਸ ਇਧਰ ਇੰਨਾ ਕਰ ਲਓ, ਫਿਰ ਦੇਖਦੇ ਬਾਈ ਹੋਰ। ਆ ਲੈ ਫੜ।
ਨਹੀਂ, ਲੈ ਕੇ ਆਏ ਤੇ ਛਕਣ ਲਈ। ਆਹ ਦੇ ਪਿੱਛੇ ਸਾਰਿਆਂ ਨੇ ਲਾ ਲਿਆ ਜੀ। ਆਹ ਵਰਤਾਇਆ। ਆਹ ਦੇ ਬਿਸਕੁਟ ਤੇ ਉੱਤੇ ਗਿਆ ਆਪਣਾ ਬ੍ਰੈਡ ਸੀਗੇ ਜੀ।
ਆਪਾਂ ਲਿਆਵਾਂਗੇ ਹੋਰ ਬਾਈ।
ਅਸੀਂ ਲੈ ਕੇ ਆਵਾਂਗੇ ਭਰ ਕੇ, ਸਾਨੂੰ ਨਾ ਉਰੇ ਆ ਕੇ ਪਤਾ ਲੱਗਿਆ ਵੀ ਇੰਨੀ।
ਲਿਆ ਰਹੇ, ਲਿਆ ਰਹੇ।
ਅੱਛਾ, ਠੀਕ ਹੈ ਜੀ।
ਲਿਆ ਰਹੇ, ਲਿਆ ਰਹੇ, ਲਿਆ ਰਹੇ ਬਾਈ। ਆ ਬਾਈ, ਮੇਰੀ ਗੱਲ ਤਾਂ ਸੁਣੋ। ਬਾਈ, ਆ ਪ੍ਰੈਗਨੈਂਟ ਭੈਣ ਦਾ ਦੱਸ ਦਿਓ ਯਾਰ।
ਜਿਹੜੀ ਭੈਣ ਦੇ ਬੱਚਾ ਹੋਣਾ, ਉਹ ਜੋਧੇ ਦੀ ਵਾਈਫ ਕਿਹੜੇ ਨੇ ਜੀ?
ਮੁੰਡਾ ਆਇਆ।
ਉਹ ਜਿੱਥੇ ਭੈਣ ਹੈਗੀ ਆ, ਉਹ ਲੈ ਕੇ ਆਓ।
ਹਾਂਜੀ।
ਉਹ ਲਿਖਿਆ ਸਾਹਮਣੇ।
ਅੱਛਾ ਜੀ।
ਉੱਥੇ ਕੁ ਘਰ ਦੇ ਆਇਆ ਬੰਦਾ।
ਨਹੀਂ, ਉਹ ਕਹਿੰਦਾ ਬਾਈ ਕਹਿੰਦਾ ਬੱਚਾ ਉਹਦਾ ਹੋ ਗਿਆ ਜੀ ਉਹਨਾਂ ਦੇ ਤਾਂ।
ਉਹ ਫਿਰ ਲੈ ਗਏ ਹੋਣੇ ਕੱਲ੍ਹ ਦੇ।
ਨਹੀਂ, ਉਹ ਤੇ ਹੁਣ ਮੁੰਡਾ ਨੇ ਘੋਲਣ ਨੂੰ ਨਹੀਂ ਦਿੱਤਾ।
ਨਹੀਂ ਨਹੀਂ, ਹੋਰ ਹੋ ਕੋਈ ਜੀ, ਬਾਈ ਪ੍ਰੈਗਨੈਂਟ ਆ ਭੈਣ ਜੀ। ਵੀਰੇ, ਕਿਹਨਾਂ ਦਾ ਕਹਿੰਦੇ ਸੀ ਆਪਾਂ ਨੂੰ?
ਜੋਧੇ ਦੀ ਵਾਈਫ ਆ ਇੱਥੇ। ਉਹ ਚਲ ਗਿਆ ਲੈਣ, ਚਲ ਗਿਆ ਲੈਣ, ਚਲ ਗਿਆ ਲੈਣ ਸਾਡਾ।
ਅੱਛਾ, ਮਿਲ ਗਏ।
ਚਲ ਗਏ, ਚਲ ਗਏ, ਚਲ ਗਈ ਟੀਮ, ਚਲ ਗਈ ਸਾਡੀ, ਚਲ ਗਈ ਟੀਮ ਸਾਡੀ, ਚਲ ਗਈ।
ਆਪਾਂ ਕਿੱਥੋਂ ਆਏ ਆ?
ਹਾਂਜੀ ਬਾਬਾ ਜੀ,
ਆ ਜਾ, ਆ ਜਾ, ਆ ਜਾ। ਆ ਜਾ ਮੇਰਾ ਪੁੱਤ, ਆ ਜਾ ਮੇਰੇ।
ਮੁੰਡੇ ਵੀਰੇ, ਇੱਧਰ ਨੂੰ ਮੂੰਹ ਕਰ ਲਓ, ਉਧਰੋਂ ਇੱਧਰ ਨੂੰ ਮੂੰਹ ਕਰ ਲਓ। ਇਹ ਭੈਣ ਦੇ ਜਿਹੜਾ ਬੱਚਾ ਹੋਣਾ ਜੀ, ਬੜਾ ਸੀਰੀਅਸ ਨੇ, ਦਰਦ ਹੋ ਰਿਹਾ ਸੀਗਾ ਜੀ। ਭੈਣ ਦੇ ਫੋਨ ਬਹੁਤ ਆਏ, ਤਾਂ ਅਸੀਂ ਜਿਹੜਾ ਅੱਜ ਉਰੇ ਪਹੁੰਚੇ ਹਾਂ ਜੀ। ਆਜੋ, ਆਜੋ ਵੀਰੇ।
ਆ ਮੜੇ, ਆ ਚੱਕੀ, ਇਹਨੂੰ ਐਂ ਕਰੀ।
ਆ ਕਰੀਂ ਵੀਰੇ, ਕਿਵੇਂ ਹੁੰਦੀ ਆ? ਧਿਆਨ, ਇਹ ਹੋ ਨਹੀਂ ਰਹੀ ਯਾਰ, ਪਹਿਲਾਂ ਵੀ ਗੌਰ ਕਰੀ ਸੀ। ਕੋਈ ਨਾ, ਇੱਧਰਲੀ ਸੀਟ ਤੇ ਆ ਜਾਣਗੇ ਜੀ, ਤੁਸੀਂ ਕੇਰਾਂ ਬਿਠਾ ਲਓ ਭੈਣ ਨੂੰ। ਆ ਪਾਇਓ, ਹੱਥ ਪਾਇਓ ਜੀ। ਹਾਂ, ਚਲੋ, ਆਹ ਅਗਲੀ ਸੀਟ ਤੇ ਆ ਜਾਓ ਬੱਚੇ ਵਾਲੀ ਤੇ ਭੈਣੇ। ਆ ਜਾਓ, ਆ ਜਾਓ। ਇਹ ਹਾਂ, ਹੱਥ ਪਾ ਲਿਓ। ਲੈ ਭੈਣੇ, ਇਹਨੂੰ ਹੱਥ ਪਾ ਲਓ, ਇਹਨੂੰ ਹੱਥ ਪਾ ਲਓ ਭੈਣੇ। ਹਾਂ, ਆ ਬੱਚੇ ਨੂੰ।
ਭੈਣੇ, ਉੱਥੇ ਤੁਹਾਡੇ ਹੈਗੇ ਨਾ ਅੱਗੇ ਸਾਹਮਣੇ ਹੈਗੇ ਨਾ, ਬਸ ਸਹੀ ਆ। ਕਿਹੜੀ ਜਗ੍ਹਾ ਉਹੀ ਗੱਲ ਹੈ। ਨਹੀਂ ਆਇਆ, ਆਇਆ ਫੋਨ ਉੱਥੇ, ਆਪਾਂ ਉਹਨਾਂ ਹੀ ਭੇਜਿਆ।
ਕੋਈ ਨਹੀਂ, ਕੋਈ ਨਹੀਂ, ਆਪਾਂ
ਨਹੀਂ।
ਹਾਲਾਤ ਯਾਰ ਇਹ ਫਸੀ।
ਹਾਂਜੀ।
ਫੋਨ ਆ ਰਹੇ ਸੀ। ਬਿਲਕੁਲ। ਇੱਥੇ ਭੈਣ ਫਸੀ ਪਈ ਆ ਇੱਥੋਂ। ਨਹੀਂ ਆ ਰਹੇ ਜੀ, ਲੈ ਕੇ ਆ।
ਮਿਲੇਗਾ, ਮਿਲੇਗਾ।
ਠੀਕ ਆ ਵੀਰੇ।
ਹਾਂਜੀ, ਹਾਂਜੀ। ਬੋਲੋ, ਬੋਲੇ, ਬੋਲੇ।
ਅੱਛਾ ਜੀ, ਅੱਛਾ, ਹਾਂਜੀ, ਹਾਂਜੀ।
ਉਹ ਲਾਉਂਦੇ ਜੀ। ਉਹ ਮਾਰਦੇ ਹੁਣ।
ਕੀ ਹਾਲ ਆ ਵੀਰੇ?
ਚਲੋ ਬਾਈ, ਬੋਲੋ।
ਠੀਕ ਹੋ? ਹਾਂਜੀ, ਧੰਨਵਾਦ ਤੁਹਾਡਾ, ਧੰਨਵਾਦ।
ਚਲੋ ਬਾਈ।
ਜਾਣ ਦੋ। ਓਏ, ਠੀਕ ਹੈ। ਆ ਪਚਾ ਮਾੜਾ ਮੁੰਡਾ।
ਘਮਰਾਏ ਕਿੱਥੇ? ਘਮਰਾਏ ਪਿੰਡ ਕਿੱਥੇ ਘਮਰਾਏ? ਉਹ ਨੰਗਲ ਸੋਹਲ ਇੱਕ ਭੈਣ ਰੈਸਕਿਊ ਕਰਕੇ।
ਸਾਡੇ ਬੰਦੇ ਆਏ ਸਾਡੇ ਆਏ ਬੰਦੇ ਉੱਥੇ।
ਸਾਡੀ ਬਾਈ ਬੋਟ ਗਈ ਹੋਈ ਇੱਕ ਬਾਈ, ਇੱਥੇ ਨਿਕਲਣਾ ਕਿਸੇ ਨੇ? ਨਿਕਲਣਾ ਜਾਣਾ।